ਕਿੰਨੀ ਕੁ ਭਰਤੀ ਜਿਹੜੀ ਹੁਣ ਤੱਕ ਹੋ ਰਹੀ ਹੈ, ਕੋਈ ਅੰਦਾਜ਼ਾ, ਕੋਈ ਅੰਕੜੇ ਆ?
ਦੇਖੋ ਦੇਖੋ ਹੁਣ ਤੱਕ ਜਿਹੜੀ ਚਲੇ ਗਈ ਆ, ਪੱਚੀ ਲੱਖ ਦੇ ਕਰੀਬ ਚਲੇ ਗਈ ਆ, ਲੇਕਿਨ ਵਾਪਸੀ ਸ਼ੁਰੂ ਹੋ ਗਈ ਆ।
ਬਾਦਲ ਪਰਿਵਾਰ ਉਸ ਪਾਰਟੀ ਤੇ ਕਬਜ਼ਾ ਕਰੀ ਬੈਠਾ, ਸੁਖਬੀਰ ਬਾਦਲ ਮੁੜ ਪ੍ਰਧਾਨ ਬਣ ਗਏ ਨੇ, ਤਾਂ ਅੱਗੇ ਤੁਹਾਡੇ ਲਈ ਕੀ ਰਾਹ ਬਚਦਾ, ਕਿ ਨਵੀਂ ਪਾਰਟੀ ਬਣਾਓਗੇ ਜਾਂ ਫਿਰ ਉਹ ਕਬਜ਼ਾ ਕਿਵੇਂ ਲਾਉਂਗੇ?
ਦੇਖੋ, ਇਹ ਤਾਂ ਇੱਕ ਸਮਾਂ ਸਮਾਂ ਦੱਸੂਗਾ ਨਾ, ਹਜੇ ਪਹਿਲਾਂ ਭਰਤੀ ਹੋਣ ਦਿਓ। ਇਹ ਫੈਸਲੇ ਤਾਂ ਪੰਥ ਨੇ ਕਰਨੇ ਨੇ, ਸਮੇਂ ਦੇ ਗਰਭ ਦੇ ਵਿੱਚ ਨੇ। ਐਸਜੀਪੀਸੀ ਚੋਣਾਂ ਆਉਂਦੀਆਂ ਨੇ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਇਲੈਕਸ਼ਨ ਕਮਿਸ਼ਨ ਕੋਲ ਵੀ ਭਰਤੀ ਜਾਣੀ ਆ।
ਜਿਹੜੇ ਨਵੇਂ ਚੁਣੇ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ, ਉਹਨਾਂ ਦਾ ਬਿਆਨ ਆਇਆ, ਕਹਿੰਦੇ ਸੁਖਬੀਰ ਬਾਦਲ ਵਰਗੇ ਬਣੋ, ਉਹਨਾਂ ਦੀ ਬਰਸੀ। ਇਸ ਬਿਆਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਚਲੋ, ਉਹਨਾਂ ਬਾਰੇ ਹੁਣ ਕੀ ਕਹਿ ਸਕਦੇ ਹਾਂ। ਦੇਖੋ, ਜਥੇਦਾਰ ਸਾਹਿਬਾਨ ਬਾਰੇ ਮੈਂ ਕੋਈ ਟਿੱਪਣੀ ਤਾਂ ਕਰਨੀ ਨਹੀਂ ਚਾਹੁੰਦਾ, ਇਹ ਤਾਂ ਸੰਗਤ ਫੈਸਲਾ ਕਰੂਗੀ ਸਾਰਾ। ਹਾਂਜੀ।
ਪਾਣੀਆਂ ਦਾ ਮਸਲਾ ਬੜਾ ਭਖਿਆ ਹੋਇਆ, ਪਾਣੀਆਂ ਦੇ ਮਸਲੇ ਤੇ ਕੱਲ ਨੂੰ ਵਿਧਾਨ ਸਭਾ ਦਾ ਇਜਲਾਸ ਵੀ ਹੈ, ਕਿਸ ਤਰ੍ਹਾਂ ਦਾ ਸਟੈਂਡ ਰਹਿਣਾ?
ਨਹੀਂ, ਬਿਲਕੁਲ ਡਟ ਕੇ Punjab ਦੇ ਹੱਕ 'ਚ ਖੜਾਂਗੇ।
ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਕਮੇਟੀ ਦੇ ਵੱਲੋਂ ਅੱਜ ਜਿਹੜੀ ਭਰਤੀ ਮੁਹਿੰਮ ਨੂੰ ਹੋਰ ਤੇਜ਼ ਕੀਤਾ ਗਿਆ। Manpreet Singh Ayali ਜਿਹੜੇ ਉਸ ਕਮੇਟੀ ਦੇ ਮੈਂਬਰ ਨੇ, ਸਾਡੇ ਨਾਲ ਨੇ। ਕਿਸ ਤਰੀਕੇ ਨਾਲ ਦੇਖਦੇ ਹੋ, ਬਹੁਤ ਹੰਗਾਰਾ ਜਿਹੜਾ ਕਮੇਟੀ ਨੂੰ ਮਿਲ ਰਿਹਾ, ਭਰਤੀ ਮੁਹਿੰਮ ਤੇਜ਼ ਹੋ ਗਈ?
ਦੇਖੋ, ਮੈਂ ਖਰੜ ਹਲਕੇ ਦੇ ਸਾਰੇ ਸ਼੍ਰੋਮਣੀ ਅਕਾਲੀ ਦੇ ਵਰਕਰ ਸਾਹਿਬਾਨ ਦਾ, ਖਾਸ ਤੌਰ ਤੇ ਜਿਨ੍ਹਾਂ ਨੇ ਇੱਕ ਕਮੇਟੀ ਬਣਾ ਕੇ ਪਿੰਡ-ਪਿੰਡ ਗਏ ਨੇ ਭਰਤੀ ਦੇ ਲਈ ਅਤੇ ਲੋਕਾਂ ਨੂੰ ਸੱਦਾ ਦਿੱਤਾ, ਤੇ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਸਾਰੇ ਹੀ ਪੰਥ ਦਰਦੀ ਪਹੁੰਚੇ ਨੇ, ਸਾਰੀ ਸੰਗਤ ਪਹੁੰਚੀ ਆ, ਭੈਣਾਂ, ਮਾਤਾਵਾਂ, ਨੌਜਵਾਨ ਵੀਰ, ਬਜ਼ੁਰਗ ਪਹੁੰਚੇ ਨੇ। ਸੋ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਸੋ ਕਿਉਂਕਿ ਇੱਕ ਲਹਿਰ ਬਣ ਰਹੀ ਆ, ਸੋ ਇਹ ਲਹਿਰ ਆ ਜਿਹੜੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਲਹਿਰ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਣੀ ਆ। ਇਹ ਸ਼੍ਰੋਮਣੀ ਅਕਾਲੀ ਦਲ ਆਉਣ ਵਾਲੇ ਸਮੇਂ 'ਚ ਮਜ਼ਬੂਤ ਹੋਊਗਾ ਅਤੇ ਪੰਥ ਪ੍ਰਸਤ ਲੀਡਰਸ਼ਿਪ ਆ ਜਿਹੜੀ ਇਹਦੀ ਅਗਵਾਈ ਕਰੂਗੀ ਅਤੇ ਦੁਬਾਰਾ ਫੇਰ ਇਹ ਪਾਰਟੀ ਪੰਥ ਦੇ, Punjab ਦੇ ਮਸਲਿਆਂ ਲਈ ਲੜਾਈ ਲੜੂਗੀ।
ਕਿੰਨੀ ਕੁ ਭਰਤੀ ਜਿਹੜੀ ਹੁਣ ਤੱਕ ਹੋ ਰਹੀ ਹੈ, ਕੋਈ ਅੰਦਾਜ਼ਾ, ਕੋਈ ਅੰਕੜੇ ਆ?
ਦੇਖੋ ਦੇਖੋ ਹੁਣ ਤੱਕ ਜਿਹੜੀ ਚਲੇ ਗਈ ਆ, ਪੱਚੀ ਲੱਖ ਦੇ ਕਰੀਬ ਚਲੇ ਗਈ ਆ, ਲੇਕਿਨ ਵਾਪਸੀ ਸ਼ੁਰੂ ਹੋ ਗਈ ਆ। ਜਲਦੀ ਅਸੀਂ ਮੇਰਾ ਖਿਆਲ ਪੰਦਰਾਂ ਵੀਹ ਦਿਨ ਤੱਕ ਕਿੰਨੀ ਵਾਪਸੀ ਆਈ ਜੇ, ਜਿਵੇਂ ਜਿਵੇਂ ਆਈ ਜਾਊਗੀ ਉਹਦਾ ਵੇਰਵਾ ਦਿੰਦੇ ਜਾਵਾਂਗੇ। ਤੇ ਤਕਰੀਬਨ ਇਸੇ ਹਫਤੇ ਦੇ ਵਿੱਚ ਹੀ ਅਸੀਂ ਜਿਹੜੀ ਆਨਲਾਈਨ ਭਰਤੀ ਬਾਹਰਲੇ ਦੇਸ਼ਾਂ ਦੀ ਸ਼ੁਰੂ ਕਰਨ ਜਾ ਰਹੇ ਹਾਂ। ਉਹ ਪੋਰਟਲ ਸਾਡਾ ਤਿਆਰ ਹੋ ਗਿਆ, ਉਹਦੀ ਟੈਸਟਿੰਗ ਚੱਲ ਰਹੀ ਆ ਤੇ ਮੇਰਾ ਖਿਆਲ ਦੋ ਚਾਰ ਦਿਨ ਦੇ ਵਿੱਚ ਹੀ ਅਸੀਂ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਇੱਕ ਸਮਾਗਮ ਰੱਖ ਕੇ ਉੱਥੋਂ ਉਹਦੀ ਸ਼ੁਰੂਆਤ ਕਰਾਂਗੇ ਤੇ ਲੋਕਾਂ 'ਚ, ਬਾਹਰਲੇ ਦੇਸ਼ਾਂ 'ਚ ਬਹੁਤ ਉਤਸ਼ਾਹ ਵਾ।
ਬਾਹਰਲੇ ਮੁਲਕਾਂ 'ਚ ਆਨਲਾਈਨ ਕੀਤੀ ਜਾਏ?
ਪਹਿਲਾਂ ਹਾਂ ਬਾਹਰਲੇ ਮੁਲਕਾਂ 'ਚ ਕਰਾਂਗੇ, ਫਿਰ ਦੂਜੇ ਸਟੇਟਾਂ 'ਚ ਕਰਾਂਗੇ। ਜਦੋਂ ਇਹ ਸਾਰੀ ਵਾਪਸੀ ਹੋ ਗਈ ਸਾਡੀ, ਉਸ ਤੋਂ ਬਾਅਦ ਇੱਥੇ ਵੀ ਕਰਾਂਗੇ।
ਬਾਦਲ ਪਰਿਵਾਰ ਉਸ ਪਾਰਟੀ ਤੇ ਕਬਜ਼ਾ ਕਰੀ ਬੈਠਾ, ਸੁਖਬੀਰ ਬਾਦਲ ਮੁੜ ਪ੍ਰਧਾਨ ਬਣ ਗਏ ਨੇ, ਤਾਂ ਅੱਗੇ ਤੁਹਾਡੇ ਲਈ ਕੀ ਰਾਹ ਬਚਦਾ, ਕਿ ਨਵੀਂ ਪਾਰਟੀ ਬਣਾਓਗੇ ਜਾਂ ਫਿਰ ਉਹ ਕਬਜ਼ਾ ਕਿਵੇਂ ਲਾਉਂਗੇ?
ਦੇਖੋ, ਇਹ ਤਾਂ ਇੱਕ ਸਮਾਂ ਸਮਾਂ ਦੱਸੂਗਾ ਨਾ, ਹਜੇ ਪਹਿਲਾਂ ਭਰਤੀ ਹੋਣ ਦਿਓ। ਇਹ ਫੈਸਲੇ ਤਾਂ ਪੰਥ ਨੇ ਕਰਨੇ ਨੇ, ਸਮੇਂ ਦੇ ਗਰਭ ਦੇ ਵਿੱਚ ਨੇ। ਐਸਜੀਪੀਸੀ ਚੋਣਾਂ ਆਉਂਦੀਆਂ ਨੇ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਇਲੈਕਸ਼ਨ ਕਮਿਸ਼ਨ ਕੋਲ ਵੀ ਭਰਤੀ ਜਾਣੀ ਆ ਕਿ ਉਹਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਵੀ ਸਹੀ ਕਿਹੜੀ ਹੈ, ਗਲਤ ਕਿਹੜੀ ਹੈ। ਬੜੇ ਹਜੇ ਸਮਾਂ ਦੱਸੂਗਾ।
ਜਿਹੜੇ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਭਗੌੜੇ ਹੋ ਗਏ ਬਾਦਲ ਟੋਲਾ, ਤਾਂ ਜਿਹੜੇ ਨਵੇਂ ਚੁਣੇ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ, ਉਹਨਾਂ ਦਾ ਬਿਆਨ ਆਇਆ, ਕਹਿੰਦੇ ਸੁਖਬੀਰ ਬਾਦਲ ਵਰਗੇ ਬਣੋ, ਉਹਨਾਂ ਦੀ ਬਰਸੀ। ਇਸ ਬਿਆਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਚਲੋ, ਉਹਨਾਂ ਬਾਰੇ ਹੁਣ ਕੀ ਕਹਿ ਸਕਦੇ ਹਾਂ। ਦੇਖੋ, ਜਥੇਦਾਰ ਸਾਹਿਬਾਨ ਬਾਰੇ ਮੈਂ ਕੋਈ ਟਿੱਪਣੀ ਤਾਂ ਕਰਨੀ ਨਹੀਂ ਚਾਹੁੰਦਾ, ਇਹ ਤਾਂ ਸੰਗਤ ਫੈਸਲਾ ਕਰੂਗੀ ਸਾਰਾ। ਹਾਂਜੀ।
ਪਾਣੀਆਂ ਦਾ ਮਸਲਾ ਬੜਾ ਭਖਿਆ ਹੋਇਆ, ਪਾਣੀਆਂ ਦੇ ਮਸਲੇ ਤੇ ਕੱਲ ਨੂੰ ਵਿਧਾਨ ਸਭਾ ਦਾ ਇਜਲਾਸ ਵੀ ਹੈ, ਕਿਸ ਤਰ੍ਹਾਂ ਦਾ ਸਟੈਂਡ ਰਹਿਣਾ?
ਨਹੀਂ, ਬਿਲਕੁਲ ਡਟ ਕੇ Punjab ਦੇ ਹੱਕ 'ਚ ਖੜਾਂਗੇ। Punjab ਦੇ ਹੱਕ 'ਚ ਸ਼੍ਰੋਮਣੀ ਅਕਾਲੀ ਦਲ ਖੜਦਾ ਰਿਹਾ ਤੇ ਅਸੀਂ ਵੀ ਡਟ ਕੇ ਖੜਾਂਗੇ Punjab ਦੇ ਹੱਕ। ਜੇ ਕੋਈ ਮਤਾ ਲੈ ਕੇ ਆਉਂਦੇ ਆ Punjab ਦੇ ਹੱਕ ਦਾ ਸਰਕਾਰ, ਉਹਦਾ ਅਸੀਂ ਡਟ ਕੇ ਸਮਰਥਨ ਕਰਾਂਗੇ।
ਬੋਲੇ Manpreet Singh Ayali ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ, ਜਿਨ੍ਹਾਂ ਨੇ ਸਾਫ਼ ਤੇ ਸਪਸ਼ਟ ਕਿਹਾ ਕਿ ਹੰਗਾਰਾ ਬਹੁਤ ਜ਼ਿਆਦਾ ਮਿਲ ਰਿਹਾ। ਪੱਚੀ ਲੱਖ ਦੇ ਕਰੀਬ ਜਿਹੜੀਆਂ ਭਰਤੀ ਵਾਲੀਆਂ ਕਾਪੀਆਂ ਨੇ ਹੁਣ ਤੱਕ ਲੋਕਾਂ ਨੂੰ ਦਿੱਤੀਆਂ ਜਾ ਚੁੱਕੀਆਂ ਨੇ, ਵੰਡੀਆਂ ਜਾ ਚੁੱਕੀਆਂ ਨੇ, ਭਾਵੇਂ ਕਿ ਹਾਲੇ ਤੱਕ ਜਿਹੜੇ ਉਹ ਕਾਪੀਆਂ ਜਿਹੜੀਆਂ ਹੌਲੀ-ਹੌਲੀ ਵਾਪਸ ਆ ਰਹੀਆਂ ਨੇ। ਤੇ ਦੂਜੇ ਪਾਸੇ ਉਹਨਾਂ ਨੇ ਸਪਸ਼ਟ ਕਿਹਾ ਕਿ ਪਾਣੀ ਦੇ ਮਸਲੇ ਤੇ ਵੀ ਅਸੀਂ ਡਟ ਕੇ ਖੜਾਂਗੇ, ਜੋ ਵੀ Punjab ਸਰਕਾਰ ਉਸ ਦੇ ਬਾਰੇ ਕੋਈ ਸਖਤ ਕੱਲ੍ਹ ਨੂੰ ਉਸ ਇਜਲਾਸ ਦੇ ਵਿੱਚ ਫੈਸਲਾ ਕਰੇਗੀ, ਕੋਈ ਉੱਥੇ ਬਿੱਲ ਲਿਆਂਦਾ ਜਾਂਦਾ ਤਾਂ ਉਸ ਦਾ ਡਟ ਕੇ ਅਸੀਂ ਸਾਥ ਦੇਵਾਂਗੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਕੋੜੇ, Rozana spokesman tv, Mohali, Kurali.